ਇਹ ਵੀਰ ਜੀ, ਇਹ ਵੀ 28,000 ਤੋਂ ਸਟਾਰਟ ਹੋ ਜਾਂਦੇ ਆ ਜੀ।
ਕਦੇ ਆ ਤੁਹਾਡੇ ਅੱਖਾਂ ਦੇ ਸਾਹਮਣੇ ਬਣਦਾ ਇੱਥੇ ਸਾਰਾ ਕੁਝ। ਆ ਬਾਈ ਵਰਗੇ ਉਵੇਂ ਸਮਾਨ ਲਿਆਉਂਦੇ ਹੈਗੇ ਤੇ ਆ ਸਾਰਾ ਪ੍ਰੋਸੈਸ ਤੁਹਾਡੀਆਂ ਆਪਦੀਆਂ ਅੱਖਾਂ ਦੇ ਸਾਹਮਣੇ ਹੋਊ। ਬਾਕੀ ਆ ਕੜਿਆਂ ਵਾਲੇ ਰਿਮਾਂ ਵਾਸਤੇ 15 ਟਨ ਦਾ ਕੀ ਰੇਟ ਹੈ ਜੀ ਅੱਜ ਦਾ?
4000 4200 ਦੇ ਵਿੱਚ ਵਿੱਚ।
ਤੇ ਜਿਹੜਾ 25 ਟਨ ਆ?
ਉਹ ਆਪਾਂ ਨੂੰ ਵੀਰ ਜੀ ਮਿਲ ਜਾਂਦਾ 6000 ਤੱਕ।
ਹਨਾ? ਹਾਂਜੀ।
ਇਹ ਨਾਲੇ ਰੀਯੂਜ਼ੇਬਲ ਹੈ, ਇਹਨੂੰ ਕੱਲ੍ਹ ਨੂੰ ਰਬੜ ਵੀ ਪੈ ਜਾਏਗੀ, ਰਿਮ ਤੁਹਾਡਾ ਵੀ ਕੰਮ ਆ ਜਾਏ।
ਠੀਕ ਹੈ।
ਹੁੱਕਾਂ ਜਿੰਨੇ ਪਲੱਸ ਸਾਈਜ਼ ਹੈ 70 75 ਰੁਪਏ ਤੋਂ ਸ਼ੁਰੂ ਹੋ ਜਾਂਦੇ।
ਠੀਕ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਆ ਗਏ ਹਾਂ ਦੁਬਾਰੇ ਸਾਨੀ ਟਾਇਰ ਸਰਵਿਸ ਤੇ ਬਾਈ ਦੀ ਦੂਸਰੀ ਸ਼ਾਪ ਆ। ਹਿੱਸੇ ਵਗੈਰਾ ਤੁਸੀਂ ਚੈੱਕ ਕਰ ਲਓ, ਰੇਲ ਦੇ ਹਿੱਸੇ, ਬਾਕੀ ਬਾਈ ਵਰਗੇ ਆਪ ਤਿਆਰ ਕਰਵਾਉਂਦੇ ਹੈਗੇ ਹਿੱਸੇ ਸਾਰੇ, ਰਿਮ, ਟਾਇਰ ਤੁਹਾਨੂੰ ਉਧਰਲੀ ਦੁਕਾਨ ਤੇ ਮਿਲ ਜਾਣਗੇ। ਤੇ ਬਾਈ ਨਾਲ ਰੇਟ ਰੂਟ ਦੀ ਗੱਲਬਾਤ ਕਰਦੇ ਆਂਗੇ ਵੀ ਅੱਜ ਦੇ ਕੀ ਰੇਟ ਆ। ਤੇ ਹੋਰ ਬਾਈ ਕੀ ਹਾਲ ਆ?
ਠੀਕ ਹੈ, ਵਧੀਆ ਵੀਰ ਜੀ।
ਤੇ ਬਾਈ ਹਿੱਸਿਆਂ ਬਾਰੇ ਸਾਨੂੰ ਦੱਸੋਗੇ? ਇੱਧਰ ਆਪਾਂ ਅੱਗੋਂ ਸ਼ੁਰੂ ਕਰ ਲਈਏ। ਪਹਿਲਾਂ ਤਾਂ ਰਿਮ ਦੱਸੋ ਬਾਈ ਯਾਰ,
ਆ ਜਾਓ। ਰਿਮ ਵੀਰ ਜੀ ਡਬਲ ਟੈਰੀ, ਸਿੰਗਲ ਟੈਰੀ, ਟਰੱਕ ਯੂਜ਼ ਲਈ, ਟਰਾਲੀ ਯੂਜ਼ ਲਈ।
ਮੇਨ ਆਪਣੇ ਟਰਾਲੀ ਵਾਲੀ ਉਹ ਕਰ ਲਓ ਵੀ ਆਹ ਸਾਰੇ ਆਪਣੇ ਹੀ ਪਏ ਆ ਹਨਾ?
ਹਾਂਜੀ ਹਾਂਜੀ ਹਾਂਜੀ, ਟਰੱਕ ਦੇ ਰਿਮ ਹੁੰਦੇ ਨੇ ਜੀ, ਉਹ ਟਰਾਲੀ 'ਚ ਯੂਜ਼ ਹੋ ਜਾਂਦੇ ਨੇ।
ਠੀਕ ਹੈ। ਤੇ ਇਹ ਹੁੰਦੇ ਪੁਰਾਣੇ ਹੀ ਹੈਗੇ?
ਹਾਂਜੀ, ਸੈਕਿੰਡ ਹੈਂਡ ਹੁੰਦੇ, ਡਿਸਪੋਜ਼ਲ।
ਠੀਕ ਹੈ। ਕਿੰਨੇ ਦੇ ਪੈਂਦੇ ਆ ਬਾਈ ਇਹ ਅੱਜ ਦੀ ਰੇਟ 'ਚ?
ਰਿਮ ਵੀਰ ਜੀ ਦੇਖੋ, ਵੈਰਾਈਟੀ ਅਕੋਰਡਿੰਗਲੀ ਆਪਾਂ ਨੂੰ 2500 ਤੋਂ ਸ਼ੁਰੂ ਹੋ ਜਾਂਦੇ ਨੇ ਜੀ ਤੇ 3500 ਤੱਕ ਰਿਮ ਚਲਾ ਜਾਂਦਾ।
ਠੀਕ ਹੈ। ਸਿੰਗਲ ਰਿਮ ਕਿ ਜੋੜਾ?
ਹਾਂਜੀ, ਸਿੰਗਲ ਰਿਮ ਜੀ।
ਸਿੰਗਲ।
ਹਾਂਜੀ, ਇਹ ਵੱਡੀ ਟਰਾਲੀ ਦਾ, ਜਿਹੜੀ ਛੋਟੀਆਂ ਟਰਾਲੀਆਂ ਨੇ ਉਹਨਾਂ ਦਾ ਰਿਮ 1500 2000 ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ, ਠੀਕ ਹੈ। ਤੇ ਇਹ ਹਿੱਸਿਆਂ ਵਗੈਰਾ ਬਾਰੇ ਦੱਸੋ ਬਾਈ।
ਹਿੱਸੇ ਵੀਰ ਜੀ ਸਾਡੇ ਕੋਲ ਮੇਨਲੀ 4 ਇੰਚੀ ਸਕੁਏਅਰ ਰਾਊਂਡ।
ਜਿਵੇਂ ਆਹ ਪਿਆ ਬਾਈ,
ਹਾਂਜੀ, ਇਹ ਵੀਰ ਜੀ 5 ਇੰਚੀ ਚੌਰਸ ਹੈ।
ਬੜਾ ਹੈਵੀ ਹਿੱਸਾ ਹਨਾ ਇਹ ਬਈ, ਵੀ ਮੰਨ ਕੇ ਚੱਲੋ ਆਪ ਤਿਆਰ ਕਰਵਾਉਣੇ ਹੋਗੇ ਇਹ?
ਹਾਂਜੀ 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 ਵੀਰ ਜੀ, ਸਾਡਾ ਆਪਣਾ ਮੈਨੂਫੈਕਚਰਿੰਗ ਪ੍ਰੋਸੈਸ ਹੈਗਾ।
ਠੀਕ ਹੈ।
ਇਹਦੇ 'ਚ ਆਪਾਂ ਨੂੰ 5 ਇੰਚੀ ਚੌਰਸ ਦੀ ਵੈਰਾਈਟੀ, ਸਾਰੇ ਸਾਈਜ਼ ਬੈਰਿੰਗ ਜਿਹੜਾ ਵੀ ਗਾਹਕ ਨੂੰ ਚਾਹੀਦਾ ਉਹ ਮਿਲ ਜਾਏਗਾ।
ਗੋਲ ਲੈਣਾ ਤੁਹਾਨੂੰ ਗੋਲ ਮਿਲ ਜੂ, ਚੌਰਸ ਲੈਣਾ।
ਹਾਂਜੀ, ਰੇਲਵੇ ਦਾ ਚੌਰਸ, ਆਪਣਾ ਨੋਰਮਲ ਚੌਰਸ, ਗੋਲ ਰੇਲਵੇ ਦਾ, ਸ਼ਿਪ ਦਾ।
ਇਹ ਬਾਈ ਆਪਾਂ ਨੂੰ ਪਹਿਲਾਂ ਇਹਦਾ ਰੇਟ ਦੱਸਿਓ। ਇਹ ਅੱਜ 2 ਤਰੀਕ 9ਵੇਂ ਮਹੀਨੇ 2024 ਨੂੰ ਇਹਦਾ ਅੱਜ ਰੇਟ ਕਿੰਨਾ?
5 ਇੰਚੀ ਵੀਰ ਜੀ ਸ਼ੁਰੂਆਤੀ ਕੀਮਤ ਆਪਣੀ 26,000 ਤੋਂ ਹੋ ਜਾਂਦੀ ਹੈ ਐਕਸਲ ਦੀ, ਜੋ ਕਿ ਫਿੱਟ ਮਿਲੇਗਾ ਤੁਹਾਨੂੰ, ਹੱਬਾਂ ਹੁੱਬਾਂ ਸੀਲ ਕੰਪਲੀਟ ਬਿਲਕੁਲ।
ਠੀਕ ਹੈ, ਕੰਪਲੀਟ। ਠੀਕ ਹੈ, ਵੀ ਇਕੱਲੇ ਰਿਮ ਹੀ ਕਸਣੇ ਆ ਬਸ।
ਹਾਂਜੀ,
ਠੀਕ ਹੈ। ਤੇ ਰੇਲ ਦਾ ਬਾਈ?
ਇਹ ਵੀਰ ਜੀ ਇਹ ਵੀ 28,000 ਤੋਂ ਸਟਾਰਟ ਹੋ ਜਾਂਦੇ ਆ ਜੀ।
ਠੀਕ ਹੈ।
ਹਾਂਜੀ,
ਤੇ ਆਹ ਜੇ ਬੰਦੇ ਨੇ ਇਕੱਲਾ ਲੈਣਾ, ਇਕੱਲਾ ਵੀ ਮਿਲ ਜੂਗਾ
ਇਹ ਵੀਰ ਜੀ ਕਈ ਕਸਟਮਰ ਦੀ ਆਪਣੀ ਚੋਇਸ ਨਾਲ ਆਪਾਂ ਨੂੰ ਲੰਬਾਈ ਚੌੜਾਈ ਉਹ ਗਾਹਕ ਦੇ ਮੁਤਾਬਿਕ ਵੀ ਦਿੱਤੀ ਜਾਂਦੀ ਹੈ। ਕੋਈ ਟਰਾਲੀਆਂ ਐਸੀਆਂ ਆਉਂਦੀਆਂ ਜਿਵੇਂ ਗੱਠਾਂ ਵਾਲੀਆਂ, ਪਰਾਲੀ ਵਾਲੀਆਂ, ਉਹਨਾਂ ਨੂੰ ਲੰਬੇ ਲੱਗਦੇ ਆ ਐਕਸਲ।
ਬਾਈ? ਆਹ ਚੀਜ਼ ਤੁਸੀਂ ਦੇਖ ਸਕਦੇ ਹੋ, ਆ ਤੁਹਾਡੇ ਅੱਖਾਂ ਦੇ ਸਾਹਮਣੇ ਬਣਦਾ ਇੱਥੇ ਸਾਰਾ ਕੁਝ। ਆ ਬਾਈ ਵਰਗੇ ਉਵੇਂ ਸਮਾਨ ਲਿਆਉਂਦੇ ਹੈਗੇ ਤੇ ਆ ਸਾਰਾ ਪ੍ਰੋਸੈਸ ਤੁਹਾਡੀਆਂ ਆਪਦੀਆਂ ਅੱਖਾਂ ਦੇ ਸਾਹਮਣੇ ਹੋਊ। ਬਾਕੀ ਆ ਕੜਿਆਂ ਵਾਲੇ ਰਿਮਾਂ ਵਾਸਤੇ ਕੜੇ ਪਏ ਹੈਗੇ। ਆਹ ਛੋਟੇ ਜਿਵੇਂ ਮੰਨ ਕੇ ਚੱਲੋ ਨਿੱਕੀਆਂ ਆਪਾਂ ਟਰਾਲੀਆਂ ਬਣਾਉਂਦੇ ਆ, ਉਹਦੇ ਵਾਸਤੇ ਛੋਟੇ ਹਿੱਸੇ ਪਏ ਆ, ਤਵੀਆਂ ਦੇ ਵੀ ਲੱਗਦੇ ਆ ਇਹੀ ਹਿੱਸੇ, ਤੇ ਹੱਬਾਂ ਵਗੈਰਾ ਪਈਆਂ। ਤੇ ਬਾਕੀ ਆ ਤੁਸੀਂ ਦੇਖ ਲਓ ਵੀ ਪੂਰਾ ਵਾਇਰਿੰਗ ਵਗੈਰਾ ਵੀ ਮਿਲ ਜਾਣਗੇ, ਹਾਈਡ੍ਰੋਲਿਕ ਜੈਕ ਵੀਰੇ, ਹਾਈਡ੍ਰੋਲਿਕ ਜੈਕ ਆਪਣੇ ਕੋਲੋਂ ਕਿੰਨੇ ਟਨ ਤੋਂ ਸ਼ੁਰੂ ਤੇ ਕਿੰਨੇ ਟਨ ਤੱਕ ਹੈਗੇ?
ਇਹ 15 ਟਨ ਤਾਂ ਵੀ ਆਉਂਦਾ ਜੀ, 20 ਟਨ ਵੀ ਆਉਂਦਾ।
ਠੀਕ ਹੈ। ਇਹ 15 ਟਨ ਦਾ ਕੀ ਰੇਟ ਹੈ ਜੀ ਅੱਜ ਦਾ?
4000 4200 ਦੇ ਵਿੱਚ ਵਿੱਚ।
ਠੀਕ ਹੈ। ਤੇ ਜਿਹੜਾ 25 ਟਨ ਆ?
ਉਹ ਆਪਾਂ ਨੂੰ ਵੀਰ ਜੀ ਮਿਲ ਜਾਂਦਾ 6000 ਤੱਕ।
ਠੀਕ ਹੈ। ਬਾਕੀ ਹੁੱਕਾਂ ਦੇਖੋ ਪੂਰੀਆਂ ਹੈਵੀ ਪਈਆਂ, ਤੇ ਆਹ ਜੇ ਤੁਸੀਂ ਟਰਾਲੀ ਦੇ ਲਾਉਣੇ ਹੋਣ ਕੁੰਡੇ ਵਗੈਰਾ ਤੇ ਇਹ ਵੀ ਮਿਲ ਜਾਣਗੇ। ਬਾਈ, ਹੁੱਕ ਕੀ ਰੇਟ ਆ ਕਿਲੋ?
ਹੁੱਕ ਵੀਰ ਜੀ ਪਰ ਮਤਲਬ ਤੋਲ ਕੇ ਆਉਂਦੀ ਹੈ 80-85 ਰੁਪਏ, ਪਲੱਸ 100 ਤੱਕ ਚਲਾ ਜਾਂਦਾ ਰੇਟ।
ਠੀਕ ਹੈ। ਵੀ ਆਹ ਪੂਰੀ ਹੈਵੀ ਹੁੱਕ ਆ ਗਈ, ਇਹ ਵੀ ਬਾਈ ਵਰਗੇ ਆਪ ਮੈਨੂਫੈਕਚਰਿੰਗ ਕਰਾਉਂਦੇ ਹੈਗੇ। ਬਾਕੀ ਵਾਇਰਿੰਗ ਚੈੱਕ ਕਰ ਲਓ ਤੁਸੀਂ। ਵਾਇਰਿੰਗ ਬਾਈ ਡਿਸਪੋਜ਼ਲ ਤੇ ਨਵੇਂ ਵੀ ਮਿਲ ਜਾਣਗੇ ਵਾਇਰਿੰਗ?
ਬੈਰਿੰਗ ਵੀਰ ਜੀ ਡਿਸਪੋਜ਼ਲ ਨਿਊ ਦੋਨੋਂ ਮਿਲ ਜਾਣਗੇ। ਜਿਹੜੇ ਡਿਸਪੋਜ਼ਲ ਵੀ ਓਰੀਜਨਲ ਟਰੱਕ ਦੇ ਹੋਣਗੇ, ਓਰੀਜਨਲ ਬੈਰਿੰਗ।
ਠੀਕ ਹੈ, ਦੋਨੋਂ। ਠੀਕ ਹੈ। ਬਾਕੀ ਆ ਚੈੱਕ ਕਰੋ ਹੱਬਾਂ।
ANP ਦੀਆਂ ਹੱਬਾਂ ਜਿਹੜੀਆਂ ਟਰਾਲੀ ਨੂੰ ਲੱਗ ਰਹੀਆਂ ਅੱਜ ਕੱਲ੍ਹ।
ਠੀਕ ਹੈ, ਪੂਰੀਆਂ ਹੈਵੀ ਬਣੀਆਂ ਹੋਈਆਂ, ਚੰਗੇ ਵਧੀਆ ਵਾਇਰਿੰਗ ਵੂਰਿੰਗ ਵਿੱਚ ਪਾਏ ਹੈਗੇ, ਸਾਰਾ ਸਮਾਨ A to Z ਵਧੀਆ ਹੈਵੀ ਸਮਾਨ ਹੈਗਾ। ਤੇ ਉਹ ਤੁਸੀਂ ਰਿਮ ਵਗੈਰਾ ਚੈੱਕ ਕਰ ਲਓ, ਜੇ ਛੋਟੀ ਟਰਾਲੀ ਵਗੈਰਾ ਦੇ ਰਿਮ ਪਾਉਣੇ ਆ ਉਹ ਵੀ ਮਿਲ ਜਾਣਗੇ।
ਟਰੈਕਟਰ ਫਰੰਟ ਰਿਮ ਜੀ, ਟਰੈਕਟਰ ਦੇ, ਜੀਪ ਦੇ, ਰੇੜੇ ਦੇ, ਰੀਪਰ ਦੇ।
ਉਹ ਟਰੈਕਟਰ ਦੇ ਪਏ? ਠੀਕ ਹੈ।
ਮਲਟੀਪਰਪਜ਼ ਵੀਲ ਨੇ, ਤੁਸੀਂ ਕੋਈ ਵੀ ਹੈਰੋ ਨੂੰ ਪਾਉਣਾ ਹੋਵੇ ਕੋਈ ਚੀਜ਼।
ਉਹ ਹੱਬਾਂ ਪਈਆਂ, ਹੱਬਾਂ ਦੇਖ ਲਓ ਤੁਸੀਂ।
ਹਾਂਜੀ।
ਤੇ ਬਾਕੀ ਹੋਰ ਤੁਹਾਨੂੰ ਦਿਖਾਉਣੇ ਹੈਗੇ। ਤੇ ਬਈ ਜਿਵੇਂ ਹੁਣ ਮੰਨ ਕੇ ਚੱਲੋ ਕੱਲੀ ਹੱਬ ਲੈਣੀ, ਕੱਲੀ ਹੱਬ ਕਿੰਨੇ ਦੀ ਪੈਂਦੀ ਆ?
ਹੱਬ ਵੀਰ ਜੀ ਦੇਖੋ ਪਰ ਪੀਸ ਬੈਰਿੰਗ ਦੇ ਸਾਈਜ਼ ਹਿਸਾਬ ਨਾਲ ਆਉਂਦਾ, ਜਿਵੇਂ 1500 ਤੋਂ ਹੱਬ ਸ਼ੁਰੂ ਹੋ ਜਾਂਦੀ ਹੈ, ਸਟੀਲ ਹੱਬ, ਪਿਓਰ ਸਟੀਲ।
ਠੀਕ ਹੈ, ਵੀ ਗਾਂਹ ਜਾਂਦੀ ਰਹਿੰਦੀ ਆ।
ਹਾਂਜੀ ਹਾਂਜੀ।
ਤੇ ਆਹ ਛੋਟੇ ਟਾਇਰ ਪਏ ਆ ਤਵੀਆਂ ਵਾਸਤੇ, ਨਿੱਕੇ ਟਾਇਰ ਜੇ ਕਿਸੇ ਨੇ ਲੈਣੇ ਆ ਤਾਂ।
ਜਿਵੇਂ ਇਹ ਤਵੀਆਂ ਲਈ, ਹੈਰੋਂ ਤੋਂ ਅੱਗੇ ਕਈ ਚੀਜ਼ਾਂ ਲਈ।
ਠੀਕ ਹੈ। ਹੁਣ ਇਹ ਮੈਨੂੰ ਲੱਗਦਾ ਜਿਹੜੇ ਆਪਣੇ ਰੂਟਾਵੇਟਰ ਰੋੜਨ ਜੇ ਵਾਲੇ ਬਣਾਉਂਦੇ ਉਹਨਾਂ ਦੇ ਵੀ ਲਾ ਗਏ।
ਮਲਟੀਪਰਪਸ ਵੀਲ ਹੈ ਜੀ, ਜਿਹਨੂੰ ਮਰਜ਼ੀ ਆਪਾਂ ਯੂਜ਼ ਕਰ ਸਕਦੇ ਹਾਂ। ਇਹਨਾਂ ਦੀ ਲੱਠ ਚਾਹੀਦੀ ਹੋਵੇ, ਗੁੱਲਾ ਚਾਹੀਦਾ ਹੋਵੇ, ਦੋਨੋਂ ਤਰ੍ਹਾਂ ਦੀ ਚੀਜ਼ਾਂ ਅਵੇਲੇਬਲ।
ਬਾਈ ਵੀਲ ਹੈਵੀ ਬਹੁਤ ਹੈਗਾ ਹਨਾ।
ਹਾਂਜੀ, ਇਹ ਨਾਲੇ ਰੀਯੂਜ਼ੇਬਲ ਹੈ, ਇਹਨੂੰ ਕੱਲ੍ਹ ਨੂੰ ਰਬੜ ਵੀ ਪੈ ਜਾਏਗੀ ਰਿਮ, ਤੁਹਾਡਾ ਵੀ ਕੰਮ ਆ ਜਾਏਗਾ।
ਠੀਕ ਹੈ।
ਪਹਿਲਾਂ ਦੇਗ ਚੂਨ ਚ ਆਉਂਦਾ ਸੀਗਾ, ਉਹ ਵੀਲ ਖਤਮ ਹੋ ਜਾਂਦਾ ਸੀ।
ਹਾਂ, ਵੀ ਉਹ ਜਿਵੇਂ ਮੰਨ ਕੇ ਚੱਲੋ ਵੀ ਟਾਇਰ ਘਸ ਗਿਆ ਤੇ ਸਾਰਾ ਬਦਲਣਾ ਪੈਂਦਾ ਸੀ।
ਇਹ ਹਾਂ, ਜਿਵੇਂ ਆਪਾਂ ਨੋਰਮਲ ਟਾਇਰ ਸਿਸਟਮ ਹੈ, ਉਹ ਚੀਜ਼।
ਠੀਕ ਹੈ।
ਠੋਸ ਰਬੜ ਹੈ।
ਠੀਕ ਹੈ।
ਹੁੱਕਾਂ ਜਿੰਨੇ ਪਲੱਸ ਸਾਈਜ਼ ਹੈ 70-75 ਰੁਪਏ ਤੋਂ ਸ਼ੁਰੂ ਹੋ ਜਾਂਦੀ।
ਠੀਕ ਹੈ। ਪੂਰੀਆਂ ਹੈਵੀ ਹੁੱਕਾਂ, ਨਟ ਵਗੈਰਾ ਨਾਲ ਹੋਣਗੇ ਇਹਨਾਂ ਦੇ, ਚੈੱਕ ਕਰ ਲਓ ਤੁਸੀਂ। ਤੇ ਆਹ ਕੱਲੇ ਜੇ ਟਾਇਰ ਲੈਣੇ ਆ ਤੁਸੀਂ, ਟਾਇਰ ਵੀ ਪਏ ਹੈਗੇ। ਆਹ ਬਈ ਦੇਗ ਵਾਲੇ ਆ ਗਏ ਹਨਾ?
ਹਾਂਜੀ, ਜਨਰੇਟਰਾਂ ਨੂੰ ਪੈ ਜਾਂਦੇ ਆ ਜੀ, ਮਲਟੀਪਰਪਸ ਸੁਹਾਗਿਆਂ ਨੂੰ ਪੈ ਜਾਂਦੇ ਨੇ।
ਠੀਕ, ਇਹ ਵਾਇਰਿੰਗ ਫਿੱਟ ਹੀ ਆਉਂਦੇ ਆ ਵਿੱਚ?
ਨਹੀਂ, ਅਸੀਂ ਵਿਦ ਫਿਟ ਕੀਤਾ ਜੀ, ਆਂਦਾ ਉਹ ਬਿਨਾਂ ਬੈਰਿੰਗ ਤੋਂ ਹੈ।
ਠੀਕ ਹੈ। ਚਲੋ ਧੰਨਵਾਦ ਬਾਈ ਜੀ।
ਠੀਕ ਹੈ ਜੀ।
ਠੀਕ ਹੈ।